ਇਕ ਜੁਲਾਈ ਤੋਂ ਦੇਸ਼ ਭਰ ਚ ਤਿੰਨ ਨਵੇਂ ਅਪਰਾਧਿਕ ਕਾਨੂੰਨ ਲਾਗੂ ਹੋ ਗਏ ਹਨ ਉੱਥੇ ਹੀ ਆਪੀਸੀ ਅਤੇ ਸੀਆਰਪੀਸੀ ਨੂੰ ਬਦਲ ਕੇ ਕਾਨੂੰਨ ਦੇ ਇਹ ਕੋਡ ਭਾਰਤੀ ਸਿਵਲ ਡਿਫੈਂਸ ਕੋਡ ਭਾਰਤੀ ਨਿਆਂਇਕ ਸੰਹਿਤਾ ਅਤੇ ਭਾਰਤੀ ਸਬੂਤ ਐਕਟ ਕੀਤੇ ਗਏ ਹਨ ਨਵੇਂ ਕਾਨੂੰਨਾਂ ਚ ਕੁਝ ਧਰਾਵਾਂ ਨੂੰ ਹਟਾ ਕੇ ਕੁਝ ਨਵੀਆਂ ਧਰਾਵਾਂ ਵੀ ਜੋੜੀਆਂ ਗਈਆਂ ਹਨ ਕਾਨੂੰਨ ਵਿੱਚ ਨਵੀਆਂ ਧਰਾਵਾਂ ਸ਼ਾਮਲ ਹੋਣ ਤੋਂ ਬਾਅਦ ਆਮ ਲੋਕਾਂ ਦੇ ਨਾਲ ਨਾਲ ਪੁਲਿਸ ਵਕੀਲਾ ਅਤੇ ਅਦਾਲਤਾਂ ਦੇ ਕੰਮਕਾਜ ਵਿੱਚ ਵੀ ਕਾਫੀ ਬਦਲਾ ਆਉਣ ਵਾਲਾ ਹੈ ਜਿਸ ਨੂੰ ਲੈ ਕੇ ਪੁਲਿਸ ਜ਼ਿਲ੍ਹਾ ਬਟਾਲਾ ਦੇ ਅਧਿਕਾਰੀਆਂ ਵੱਲੋਂ ਸਥਾਨਿਕ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਐਸਪੀ ਬਟਾਲਾ ਜਸਵੰਤਪੌਰ ਦਾ ਕਹਿਣਾ ਸੀ ਕਿ ਇਹ ਬਦਲਾ ਜਿੱਥੇ ਪੁਲਿਸ ਦੇ ਕੰਮਕਾਜ ਲਈ ਚੰਗਾ ਹੈ ਉੱਥੇ ਹੀ ਆਮ ਨਾਗਰਿਕਾਂ ਦੇ ਹੱਕ ਚ ਹੈ ਉਥੇ ਹੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਭਾਵੇਂ ਇਹ ਅੱਜ ਤੋਂ ਲਾਗੂ ਹੋਏ ਹਨ ਲੇਕਿਨ ਇਹਨਾਂ ਲਈ ਪੁਲਿਸ ਦੇ ਅਧਿਕਾਰੀ ਜੋ ਥਾਣਿਆਂ 'ਚ ਤੇ ਨਾthan ਉਹਨਾਂ ਨੂੰ ਵਿਸ਼ੇਸ਼ ਟ੍ਰੇਨਿੰਗ ਦਿੱਤੀ ਗਈ ਹੈ ਇਸ ਤੋਂ ਇਲਾਵਾ ਉਹਨਾਂ ਨੂੰ ਲੀਗਲ ਅਫਸਰ ਦੇ ਤੌਰ ਤੇ ਦੋ ਵਕੀਲ ਵੀ ਮਿਲੇ ਹਨ ਜੋ ਉਹਨਾਂ ਨੂੰ ਮਦਦ ਕਰਨਗੇ ਬਟਾਲਾ ਤੋਂ ਲਾਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ ਮੇਰਾ ਨਾਮ ਹੈ ਤਾਪਕਰ ਅਲਗ ਮੇਰੀ ਅਪਾਇੰਟਮੈਂਟ ਹੋਈ ਹੈ ਅਸਿਸਟੈਂਟ ਲੀਗਲ ਆਫੀਸਰ ਪੰਜਾਬ ਪੁਲਿਸ ਚ ਅੱਛਾ ਜੀ ਕਿ ਕਿ ਇਹ ਇਸ ਦਾ ਟਾਈਮਿੰਗ ਹੈ ਜਿਹੜਾ ਆਪਾਂ ਜੀ ਹਾਂ ਜੀ ਸਰ ਸਾਡਾ ਕੰਮ ਆ ਜਦੋਂ ਤੋਂ ਐਫ ਆਰ ਲੌਂਚ ਹੋਊਗੀ ਉਦੋਂ ਤੋਂ ਲੈ ਕੇ ਚਲਾਨ ਪੇਸ਼ ਹੋਣ ਤੱਕ ਪੁਲਿਸ ਨੂੰ ਕੋਈ ਵੀ ਲੀਗਲ ਅਸਿਸਟੈਂਸ ਚਾਹੀਦੀ ਉਹ ਸਾਡੇ ਥਰੂ ਜਾਊਗੀ ਇਹ ਚੈਲੰਜ ਬਣਦਾ ਹੈ ਹਾਂ ਜੀ हाँ जी मैं जमे मैं पहला भी बार-बार क्या कि जो भी चेंजेस आए ने उनो नो इंप्लीमेंटेशन कोई प्रॉब्लम नहीं होगी पहली द गल क्योंकि पुलिस को सारी ट्रेनिंग प्रॉपर्ली देती हुई है पुलिस को प्रॉपर ट्रेनिंग देती हुई है बाकी जेड़े प्रोसीजरल चेंजेस किए गए वो पब्लिक दी कन्वीनियंसली ही किए गए हैं ਸਿਰਫ ਦੇ ਕੋ ਕੋਸ਼ ਕੋਸ਼ ਆਫੈਂਸਸ ਨਵੇਂ ਚਾਹੀਦੇ ਸੀ ਜਿਹੜੇ ਇਹਦੇ ਚ ਆਏ ਨੇ ਤੇ ਜਿਵੇਂ ਮੇਨਲੀ ਮੈਂ ਗੱਲ ਕਰੂੰਗੀ ਜਿਹੜੇ ਪ੍ਰੋਸੀਜਰ ਚ ਚੇਂਜਸ ਆਏ ਨੇ ਉਹ ਆ ਕਿ ਆਮ ਲੋਕਾਂ ਲਈ ਇਹ ਚੀਜ਼ਾਂ ਸੌਖੀਆਂ ਹੋਣ ਗਈਆਂ ਤੇ ਜਦੋਂ ਕਿਸੇ ਆਪਣੇ ਅਸਮਾਨ ਜਾਂ ਜਿਹੜਾ ਹਿਸਾਬ ਅਸੇਸ ਕਰਾ ਦਿੱਤੇ ਆਪੀਸੀ ਦੇ ਅਕੋਰਡਿੰਗੂ ਕਰਾ ਦਿੱਤੀ। ਧੰਨਵਾਦ। ਇੱਕ ਅੱਜ ਫਲੋਪਸ ਚਲਾਈ ਚ ਨੀ। ਕਿਮੀ ਟ੍ਰੇਨਿੰਗ ਫੋਕਸ ਜੀ ਸਰ ਸਾਡੀਆਂ ਪ੍ਰੋਪਰ ਟ੍ਰੇਨਿੰਗ ਹੋਈਆਂ ਨੇ इवन ਹੁਣ ਵੀ ਸਾਡੀ ਟ੍ਰੇਨਿੰਗ ਚੱਲ ਰਹੀ ਆ। ਇਹਦੇ ਲਈ ਇੱਕ ਹਫਤੇ ਦੀ ਪ੍ਰੋਪਰ ਟ੍ਰੇਨਿੰਗ ਸਾਨੂੰ ਦਿੱਤੀ ਜਾਊਗੀ ਫਿਰ ਅਸੀਂ ਅੱਗੇ ਅਸਿਸਟ ਕਰਾਂਗੇ ਪੁਲਿਸ ਨੂੰ ਜਿੱਥੇ ਵੀ ਜ਼ਰੂਰਤ ਹੋਇਆ। ਸਰ ਜਿਵੇਂ ਈਐਫਆਈਆਰ ਹੋਗੀ ਜ਼ੀਰੋ ਐਫਆਈਆਰ ਹੋਗੀ ਹੁਣ ਵਕੂਆ ਕਿਤੇ ਵੀ ਹੋ ਗਿਆ ਤੁਸੀਂ ਕਿਸੇ ਵੀ ਪੁਲਿਸ ਸਟੇਸ਼ਨ 'ਚ ਜਾ ਕੇ ਉਹਦੀ ਇਨਫੋਰਮੇਸ਼ਨ ਦੇ ਸਕਦੇ ਹੋ ਉਹਦੀ ਐਫਆਈਆਰ ਲੋਜ ਹੋਊਗੀ ਤੇ ਉਹ ਅੱਗੇ ਟਰਾਂਸਫਰ ਹੋ ਜਾਊਗੀ ਈਜ਼ੀ ਹੋ ਜਾਊਗਾ। ਤੁਸੀਂ ਇਲੈਕਟ੍ਰੋਨਿਕੀ ਮੀਨਸ ਦੇ ਨਾਲ ਦੇ ਸਕਦੇ ਹੋ ਸਕਦਾ ਹੈ ਕਈ ਵਾਰੀ ਸਿਚੁਏਸ਼ਨ ਇਦਾਂ ਦੀ ਹੋਏਂ ਜਿੱਦੇ ਤੁਸੀਂ ਨਹੀਂ ਪਹੁੰਚ ਸਕਦੇ ਈਮੇਲ ਕਰ ਦੋ ਤੇਮ ਦੇ ਨਾਲ ਛਾ ਕੇ ਸਾਈਨ ਕਰ ਦੋ ਤੇ ਉਹ ਐਫਆਈਆਰ ਬਣ ਜੂਗੀ ਇਹ ਚੀਜ਼ਾਂ ਲੋਕਾਂ ਕੋਲੋਂ ਅਵੇਅਰਨੈਸ ਦੇ ਵਿੱਚ ਪਹੁੰਚੇਗੀ ਸਰ ਜਿਵੇਂ ਕਿ ਤੁਹਾਨੂੰ ਦੱਸਿਆ ਹੀ ਆ ਕਿ ਇੱਕ ਸੈਂਟਰ ਗਵਰਨਮੈਂਟ ਦੀ ਐਪ ਆ ਈ ਸੰਕਲਨ ਜਿਹਦੇ ਤੇ ਪ੍ਰੋਪਰ ਸਾਰੀ ਅਵੇਰਨੈਸ ਇਸ ਦੇ ਬਾਰੇ ਜੋ ਵੀ ਹੋਣੀ ਹੈ ਉਹ ਪਾਇਆ ਹੋਇਆ ਮਟੀਰੀਅਲ ਮਤਲਬ ਆਮ ਪਬਲਿਕ ਵੀ ਉਹਨੂੰ ਐਕਸੈਸ ਕਰ ਸਕਦੀ ਆ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਭਾਰਤ ਸਰਕਾਰ ਵੱਲੋਂ ਜਿਹੜੇ ਵੀ ਤਿੰਨ ਨਵੇਂ ਕਾਨੂੰਨ ਅੱਜ ਤੋਂ ਜਿਹੜੇ ਲਾਗੂ ਕੀਤੇ ਗਏ ਆ ਅੱਜ ਅਸੀਂ ਪ੍ਰੈਸ ਜਰੀਏ ਜਿਹੜੇ ਮੋਦਬਰ ਬੰਦੇ ਆ ਪ੍ਰਧਾਨਾ ਜਰੀਏ ਜਿਹੜਾ ਕਿ ਅਸੀਂ ਸਾਰਿਆਂ ਤੱਕ ਜਿਹੜਾ ਇਸ ਨੂੰ ਜਾਗਰੂਕ ਕਰਨਾ ਚਾਹੁੰਦੇ ਆਂਗੇ ਤਾਂ ਜੋ ਕਿ ਆਮ ਪਬਲਿਕ ਵੀ ਇਹਦੇ ਬਾਰੇ ਜਿਹੜਾ ਜਾਗਰੂਕ ਹੋ ਜਾਵੇ ਉਹਨਾਂ ਨੂੰ ਪਤਾ ਚੱਲ ਜੇ ਕਿ ਅੱਜ ਤੋਂ ਜਿਹੜੇ ਤਿੰਨ ਨਵੇਂ ਕਾਨੂੰਨ ਆ ਭਾਰਤ ਸਰਕਾਰ ਵੱਲੋਂ ਬਣਾਏ ਗਏ ਜਿਹੜਾ ਆਪੀਸੀ ਉਹ ਉਹ ਜਿਹੜੀ ਬੀਐਨਐਸ ਵਿੱਚ ਕਨਵਰਟ ਕੀਤੀ ਗਈ ਆ ਤੇ ਉਹਦੇ ਜਿਹੜੀਆਂ ਪਹਿਲਾਂ ਹੈਗੀਆਂ ਸੀਗੀਆਂ ਸਾਡੀਆਂ ਜਿਹੜੀਆਂ ਆਈਪੀਸੀ ਦੀਆਂ 511 ਸੀਗੀਆਂ ਉਹਨਾਂ ਨੂੰ ਘਟਾ ਕੇ 358 ਕੀਤਾ ਗਿਆ ਵਾ ਜਿਹੜੀ ਸਾਡੀ ਸੀਆਰਪੀਸੀ ਹੈ ਉਹਦੀਆਂ ਧਾਰਾਂ ਜਿਹੜੀਆਂ ਪਹਿਲਾਂ ਹੈਗੀਆਂ ਸੀਗੀਆਂ ਉਹ ਸਾਡੀਆਂ ਹੈਗੀਆਂ ਸੀ 484 ਉਹਨਾਂ ਨੂੰ 500 ਉਹਨਾਂ ਨੂੰ ਵਧਾ ਦਿੱਤਾ ਗਿਆ ਉਹਨਾਂ ਨੂੰ 500 ਕੀਤਾ ਗਿਆ ਵਾ ਤੇ ਜਿਹੜਾ ਸਾਡਾ ਐਵੀਡੈਂਸ ਐਕਸ ਸੀਗਾ ਉਹਦੇ ਵਿੱਚ ਪਹਿਲਾਂ 160 ਸੀ ਉਹਨੂੰ 170 ਕੀਤਾ ਗਿਆ ਵਾ ਜਿਹੜਾ ਕਿ ਸਾਡੇ ਪੁਲਿਸ ਡਿਪਾਰਟਮੈਂਟ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇ ਵਾਲੀ ਗੱਲ ਹੈਗੀ ਆ ਕਿ ਸਾਡੇ ਪੁਲਿਸ ਦੇ ਹੱਕ ਵਿੱਚ ਆ ਔਰ ਆਮ ਪਬਲਿਕ ਦੇ ਹੱਕ ਵਿੱਚ ਵੀ ਇਹ ਜਾਂਦਾ ਕਾਨੂੰਨ ਕਿ ਤਾਂ ਜੋ ਕਿ ਇਸ ਇਹਨੂੰ ਇਸ ਕਰਕੇ ਅਸੀਂ ਤੁਹਾਡੇ ذریعے ਹਰ ਇਕੱਲੇ- ਇਕੱਲੇ ਤੱਕ ਪਹੁੰਚਾਉਣਾ ਚਾਹੁੰਦੇ ਆ ਤਾਂ ਜੋ ਕਿ ਹਰ ਇੱਕ ਨੂੰ ਇਸ ਕਾਨੂੰਨ ਬਾਰੇ ਜਾਣਕਾਰੀ ਹੋ ਜਾਵੇ ਹਾਂਜੀ ਇਹਦੀ ਟ੍ਰੇਨਿੰਗ ਜਿਹੜੀ ਆਲਰੇਡੀ ਹੋ ਚੁੱਕੀ ਆ ਕੋਈ ਸਾਡੇ ਫਿਜ਼ੀਕਲੀ ਟ੍ਰੇਨਿੰਗ ਹੋਈ ਆ ਫਲੋਰ ਹੋਈ ਆ ਸਾਡੀ ਜਾਣਖੇਲਾ ਹੋਈ ਆ ਟ੍ਰੇਨਿੰਗ ਸਾਡੀ ਜਿਹੜੀ ਆਫਲਾਈਨ ਹੋਈ ਆ ਉਹ ਸਾਡੇ ਪੁਲਸ ਲਾਈਨ ਦੇ ਵਿੱਚ ਇਹਨਾਂ ਦੀ ਟ੍ਰੇਨਿੰਗ ਹੋਈ ਆ